ਉਹ ਨਹੀਂ ਨਹੀਂ ਮੰਮੀ ਜੀ, ਇਹੋ ਜਿਹੀ ਤੇ ਕੋਈ ਗੱਲ ਹੀ ਨਹੀਂ ਹੈਗੀ। ਜਦੋਂ ਆਪਾਂ ਕਿਹਾ ਸੀ ਸਮਾਨ ਵੱਲੋਂ ਤੇ ਸਾਨੂੰ ਵੀ ਪਤਾ ਵਾ, ਨਾਲੇ ਸਾਰੀਆਂ ਚੀਜ਼ਾਂ ਤੇ ਘਰ ਦੇ ਵਿੱਚ ਹੈਗੀਆਂ ਵਾ, ਕਿਹੜੀ ਚੀਜ਼ ਨਹੀਂ ਵਰਤਣ ਨੂੰ ਦਿੰਦੇ ਅਸੀਂ? ਮੈਂ ਤੇ ਕਦੀ ਸਮਝਿਆ ਹੀ ਨਹੀਂ ਆ, ਮੈਂ ਤੇ ਆਪਣੀ ਭੈਣ ਬਣਾ ਕੇ ਰੱਖੀ ਆ। ਪਤਾ ਲੱਗ ਗਿਆ ਵਾ ਨਾ, ਤੇ ਗਾਂਹ ਤੋਂ ਨਾ ਹੁਣ ਸੋਚ ਸਮਝ ਕੇ ਮੇਰੇ ਨਾਲ ਮੱਥਾ ਲਾਇਆ ਕਰ, ਠੀਕ ਆ ਨਾ? ਤੇ ਨਾਲੇ ਬੜਾ ਕਹਿੰਦੀ ਸੀ ਮੈਂ ਚੱਲ ਜਾਣਾ ਇੱਥੋਂ, ਮੇਰੀ ਮੰਮੀ ਨੇ ਮੈਨੂੰ ਲੈਣ ਆਉਣਾ। ਖੜਿਆ ਨਹੀਂ ਹੁਣ ਤੇਰੀ ਮੰਮੀ ਨੇ, ਛੱਡ ਗਈ ਨਾ ਇੱਥੇ ਹੀ, ਕੋਈ ਨਹੀਂ ਖੜਦਾ ਹੁੰਦਾ।
ਮੰਮੀ ਨੇ ਤੇ ਲੈ ਜਾਣਾ ਸੀ ਮੈਨੂੰ, ਆ ਤੁਹਾਡੀ ਵਜ੍ਹਾ ਕਰਕੇ ਨਹੀਂ ਖੜਿਆ। ਨਾਲੇ ਨਾ ਬਹੁਤੇ ਸੱਚੇ ਸਵਿਤਰੇ ਨਾ ਬਣੋ। ਮੰਮੀ ਨੂੰ ਵੀ ਤੁਸੀਂ ਭੇਜਿਆ ਨਾ ਇੱਥੋਂ ਕਿ ਉਹਦੀ ਮਾਂ ਆਉਣ ਲੱਗੀ ਆ ਤੇ ਤੁਸੀਂ ਇੱਥੋਂ ਨਿਕਲ ਜਾਓ, ਸ਼ਾਮਾਂ ਨੂੰ ਆ ਜਿਓ, ਤੇ ਮੰਮੀ ਹਜੇ ਤੱਕ ਨਹੀਂ ਆਈ। ਮੈਨੂੰ ਸਭ ਪਤਾ ਵਾ ਤੁਹਾਡਾ ਕੀ ਕਰਦੇ ਫਿਰਦੇ ਤੁਸੀਂ।
ਸਿੰਮੀ, ਮੰਮੀ ਗਏ ਤੇ ਹੈ ਵਾ, ਹੁਣ ਗੱਲ ਕਰਕੇ ਹੀ ਆਉਣ। ਇਹਨਾਂ ਨੇ ਤੇ ਰਾਟੀ ਲਾਈ ਆ ਕਿ ਮੈਂ ਕੁੜੀ ਨੂੰ ਘਰ ਲਿਆਉਣਾ, ਘਰ ਲੈ ਭਲਾ ਕੋਈ ਹੱਲ ਹੈਗਾ ਵਾ?
ਮੰਮੀ ਤੇ ਕਹਿਣ ਡੇ ਮੈਂ ਛੇਤੀ ਨਾਲ ਘਰ ਲੈ ਆਵਾਂ। ਮੈਂ ਇੰਨਾ ਸਮਝਾਇਆ ਦੀਦੀ ਮੰਮੀ ਨੂੰ, ਤਾਂ ਉਲਟ ਮੈਨੂੰ ਹੀ ਪਈ ਜਾਂਦੇ ਆ ਕਿ ਤੁਸੀਂ ਦੋ ਰੋਟੀਆਂ ਪਕਾਉਣ ਦੀ ਮਾਰੀ ਕਰਦੀਆਂ ਈ ਓ।
ਆਹੋ, ਤੇ ਨਹੀਂ ਮੰਮੀ ਆਖੇ ਨਹੀਂ ਲੱਗਦੀ ਤੇ ਉਹਨੇ ਇੱਕੋ ਹੀ ਗੱਲ ਫੜੀ, ਉਹੋ ਜਿਹੀ ਗਵਾਂਢਣਾਂ ਨੂੰ ਚੁੱਕਣਾ ਦੇ ਦਿੰਦੀ ਆ, ਨਹੀਂ ਤੂੰ ਕੁੜੀ ਲੈ ਆਇਆ ਘਰ।
ਦੀਦੀ, ਗਵਾਂਢਣ ਤਾਂ ਅੱਗੇ ਹੀ ਚਾਹੁੰਦੀ ਆ ਕਿ ਕੁੜੀ ਘਰ ਲੈ ਕੇ ਬਿਠਾ ਲੈਣ ਤੇ ਇਹਨਾਂ ਘਰ ਲੜਾਈ ਪਈ ਰਵੇ। ਹੋਰ ਤੇ ਹੋਰ ਕਹਿੰਦੀ ਨਾਲ ਜਵਾਈ ਨੂੰ ਵੀ ਨਾਲ ਹੀ ਇੱਥੇ ਲੈ ਆਉਣਾ ਵਾ।
ਤੇ ਸਿੰਮੀ, ਜਵਾਈ ਨੂੰ ਤੇ ਲੈ ਆਉਣਾ ਇੱਥੇ, ਤੇ ਉਹਨੂੰ ਰੋਟੀ ਪਾਣੀ ਨਹੀਂ ਚਾਹੀਦਾ? ਆਪਾਂ ਤੇ ਮਾੜਾ ਮੋਟਾ ਚਾਰ ਨਾਲ ਵੀ ਖਾ ਲਾਂਗੀਆਂ। ਉਹਨੂੰ ਫਿਰ ਇਹ ਕਹਿਣਾ ਕਿ ਆਹ ਚੀਜ਼ ਬਣਾ ਦਈਏ, ਕਹੇਗਾ ਕਿ ਮੈਂ ਆਇਆ ਤੇ ਮੈਨੂੰ ਹੁਣ ਇਹਦੇ ਨਾਲ ਚਾਰ ਨਾਲ ਹੀ ਰੋਟੀ ਦੇਣ ਡੀਆਂ ਵਾ। ਸਿੰਮੀ, ਬੰਦਾ ਆਪਣੇ ਘਰ ਇਦਾਂ ਹੀ ਮਾੜਾ ਮੋਟਾ ਖਾ ਕੇ ਸਾਰ ਲੈਂਦਾ ਵਾ।
ਇਹੀ ਤੇ ਗੱਲ ਆ ਦੀਦੀ, ਆਪਣਾ ਤੇ ਬੰਦਾ ਟਾਈਮ ਪਾਸ ਕਰ ਹੀ ਲੈਂਦਾ ਮਾੜਾ ਚੰਗਾ, ਤੇ ਵੇਖ ਜੇ ਜਵਾਈ ਘਰ ਆਣ ਕੇ ਬਹਿ ਜੇ ਤੇ ਕਿਸੇ ਦਿਨ ਨਾ ਵੀ ਕੋਈ ਚੀਜ਼ ਹੋਵੇ ਤੇ ਕੀ ਕਰਾਂ ਕਰਾਂਗੇ।
ਆਹੋ। ਆਹੋ। ਹਾਂ। ਆਹੋ, ਤੇ ਨਾਲੇ ਸੌ ਗੱਲਬਾਤ ਆਪੋ ਚ ਉਹਦੀ ਹੁੰਦੀ ਆ, ਤੇ ਫਿਰ ਅਗਲੇ ਨੇ ਇਹ ਵੀ ਸੋਚਣਾ ਖਰੇ ਮੈਨੂੰ ਲਾ ਲਾ ਸੁਣਾਉਂਦੀਆਂ। ਆਹੋ।
ਹੋਰ ਇਹਨਾਂ ਨੇ ਕਹਿਣਾ ਅੱਗੇ ਚੰਗੀਆਂ ਭਲੀਆਂ ਖਾਂਦੀਆਂ ਸੀ ਤੇ ਹੁਣ ਮੇਰੇ ਵੱਲ ਵੇਖ ਕੇ ਤੇ ਇੱਦਾਂ ਖਾਂਦੀਆਂ ਵਾ। ਦੀਦੀ, ਮੈਨੂੰ ਤੇ ਇਹੀ ਟੈਨਸ਼ਨ ਪਈ ਆ ਕਿ ਮੰਮੀ ਨੇ ਉੱਥੇ ਪਤਾ ਨਹੀਂ ਕੀ ਕਰ ਆਉਣਾ ਵਾ। ਤੁਹਾਨੂੰ ਪਤਾ ਤੇ ਹੈ ਵਾ, ਮੰਮੀ ਮਿੰਟਾਂ 'ਚ ਹੀ ਲੜ ਪੈਂਦੀ ਆ।
ਨਹੀਂ, ਮੈਂ ਤੇ ਮੰਮੀ ਨੂੰ ਬੜਾ ਸਮਝਾਇਆ ਕਿ ਹੌਸਲੇ ਨਾਲ ਗੱਲ ਕਰਿਓ ਤੇ ਸਾਰੀ ਗੱਲ ਉਹਦੀ ਸੱਸ ਨਾਲ ਕਰਕੇ ਆਇਓ ਕਿ ਜੇ ਤੁਹਾਨੂੰ ਬਹੁਤਾ ਹੋਣਾ ਕਿ ਦਾਜ ਨਹੀਂ ਅਸੀਂ ਦਿੱਤਾ ਕੁੜੀ ਨੂੰ, ਅਸੀਂ ਹੌਲੀ ਹੌਲੀ ਕਰਕੇ ਚੀਜ਼ਾਂ ਦੇਵਾਂਗੇ ਤੇ ਸਾਡੀ ਕੁੜੀ ਨੂੰ ਕੋਈ ਗੱਲ ਨਾ ਕਰਿਓ ਤੁਸੀਂ।
ਦੀਦੀ, ਮੈਨੂੰ ਤੇ ਇਹੀ ਟੈਨਸ਼ਨ ਪਈ ਆ ਕਿਤੇ ਮੰਮੀ ਇੱਥੇ ਨਾ ਲੈ ਆਵਣ ਉਹਨਾਂ ਨੂੰ। ਮੰਮੀ ਨੇ ਤੇ ਇੱਕੋ ਰੱਟ ਲਾਈ ਕਿ ਮੈਂ ਲੈ ਆਉਣਾ, ਨਾਲੇ ਪੈਰਾਂ ਤੇ ਪਾਣੀ ਨਹੀਂ ਮੰਮੀ ਪੈਣ ਦਿੰਦੀ, ਉਹਨਾਂ ਦੀ ਤੇ ਇੱਕ ਨਹੀਂ ਸੁਣਨੀ ਮੰਮੀ ਨੇ।
ਨਹੀਂ, ਮੈਂ ਤਾਂ ਬੜਾ ਕਿਹਾ ਸੀ, ਹੁਣ ਅੱਗੇ ਵੇਖੋ, ਮੈਂ ਅੱਗੇ ਮੰਮੀ ਨੂੰ ਕਹਿ ਤਾ ਸੀ, ਮੈਂ ਕਿਹਾ ਅੱਗੇ ਮੰਮੀ ਤੂੰ ਸਿਆਣੀ ਆ, ਸਾਨੂੰ ਰੋਟੀ ਲਾਉਣ ਲੱਗਿਆ ਕੋਈ ਭਾਰ ਨਹੀਂ ਆ, ਤੇ ਪਰ ਜਿਹੜਾ ਉੱਥੇ ਕਾਂ ਗੱਲ ਨਿਬੜ ਜੇ ਉਹੀ ਚੰਗੀ ਆ।
ਹੋਰ ਕੀ ਆ ਦੀਦੀ, ਥੋੜਾ ਬਹੁਤਾ ਸਮਾਨ ਹੀ ਆ, ਸਮਾਨ ਦੇ ਦਾਂਗੇ।
ਆਹੋ। ਸਿੰਮੀ, ਉਹਦੀ ਤੇ ਜਠਾਣੀ ਅੱਗੇ ਚਾਹੁੰਦੀ ਆ ਕਿ ਮੈਂ ਇਹਨੂੰ ਘਰੋਂ ਕੱਢਾਂ ਗੱਲਾਂ ਕਰ ਕਰਕੇ, ਉਹਨੇ ਤੇ ਫਿਰ ਸਭ ਕੁਛ ਸਾਂਭ ਕੇ ਬਹਿ ਜਾਣਾ, ਇਹ ਫਿਰ ਵਜਾਉਂਦੀ ਰਵੇ ਟੱਲੀਆਂ ਘਰ ਆਣ ਕੇ, ਇਹਨੇ ਇੱਥੇ ਰੱਟ ਲਾਈ ਮੈਂ ਘਰੇ ਆਉਣਾ ਵਾ। ਉੱਥੇ ਸਗੋਂ ਚੰਗੀ ਨਹੀਂ ਆਪਣਾ ਨਾਲ ਹਿੱਸਾ ਲਵੇ, ਉਹਨੇ ਤੇ ਸਗੋਂ ਕਹਿਣਾ ਕਿ ਚੰਗਾ ਸਗੋਂ ਚਲ ਗਈ ਆ।
ਦੀਦੀ, ਇਹ ਤਾਂ ਸਭ ਕੁਝ ਹੋਣਾ ਹੀ ਆ ਫਿਰ, ਜਿੰਨੇ ਉੱਥੇ ਰਹਿਣਾ ਵਾ, ਸੱਸ ਦੀ ਸੇਵਾ ਕਰਨੀ ਆ, ਸੱਸ ਨੇ ਸਾਰਾ ਕੁਝ ਉਹਦੇ ਨਾਲ ਹੀ ਕਰਨਾ ਵਾ।
ਆਹੋ, ਤੇ ਉਹਨੂੰ ਦੇਣਾ ਜਿਹਨੇ ਸੱਸ ਨੂੰ ਸਾਂਭਣਾ, ਇਹ ਇੱਥੇ ਆਣ ਕੇ ਬਹਿ ਜੇ।
ਹੋਰ ਨੀ, ਇਹਨੂੰ ਇੰਨਾ ਨਹੀਂ ਸਮਝ ਆਉਂਦੀ ਕਿ ਆਪਣੇ ਘਰ ਰਹੇ ਤੇ ਆਪਣੀ ਚੀਜ਼ਾਂ ਸਾਂਭੇ।
ਆਹੋ। ਆਹੋ।
ਇਹਨੂੰ ਵੀ ਪਤਾ ਪੈਲੀ ਬੰਨਾ ਇੱਦਾਂ ਹੀ ਮਿਲਣਾ ਵਾ, ਉੱਥੇ ਅੜੇਗੀ ਤੇ ਫੇਰ ਹੀ ਮਿਲਣਾ ਵਾ, ਇੱਦਾਂ ਨਹੀਂ ਮਿਲਣਾ ਕੁਛ ਵੀ।
ਆਹੋ। ਤੇ ਮੈਂ ਤੇ ਮੰਮੀ ਨੂੰ ਕਿਹਾ ਸੀ, ਉਹਨਾਂ ਨੇ ਕਿਹਾ ਕਿ ਅਸੀਂ ਹੌਲੀ ਹੌਲੀ ਸਾਰੀਆਂ ਚੀਜ਼ਾਂ ਦੇਵਾਂਗੇ, ਜੇ ਤੁਸੀਂ ਇੱਕੋ ਵਾਰੀ ਕਹਿੰਦੇ ਉਹ ਨਹੀਂ ਸਾਡੇ ਕੋਲ ਦਿੱਤੀਆਂ ਜਾਣੀਆਂ, ਘਰ ਦੇ ਸੌ ਖਰਚੇ ਹੁੰਦੇ ਆ।
ਸਗੋਂ ਸਿੱਧੀ ਮੰਮੀ ਇਹ ਗੱਲ ਮੁਕਾ ਕੇ ਆਏ ਕਿ ਸਾਡੀ ਕੁੜੀ ਨੂੰ ਵੱਖਰੇ ਕਰ ਦੋ, ਆਪੇ ਆਪਣੀਆਂ ਪਕਾਵੇ ਤੇ ਖਾਵੇ, ਨਾਲੇ ਜਠਾਣੀ ਨੂੰ ਵੀ ਪਤਾ ਲੱਗੇ ਗੱਲਾਂ ਬੜੀਆਂ ਕਰਦੀ ਹੈ, ਕੰਮ ਕਿੱਦਾਂ ਹੁੰਦਾ ਵਾ।
ਆਹੋ। ਖਾਵੇ। ਆਹੋ, ਉਹਨੂੰ ਇਹੋ ਕਿ ਮੇਰੀਆਂ ਚੀਜ਼ਾਂ ਵਰਤਦੀ ਹੈ, ਮੇਰੀਆਂ ਚੀਜ਼ਾਂ ਚੀਜ਼ਾਂ ਤੂੰ ਉਹਨੂੰ ਬੰਦਾ ਪੁੱਛੇ ਨਾਲ ਲੈ ਜਾਣੀਆਂ।
ਕਹਿ ਚੀਜ਼ਾਂ ਨੂੰ ਕਹਿ ਰੋਟੀ ਪਕਾ ਦੇ, ਚੀਜ਼ਾਂ ਚੱਟਣੀਆਂ ਵਾ, ਰੋਟੀ ਤਾਂ ਉਹੀ ਪਕਾਉਂਦੀ ਹੈ ਨਾ, ਸਾਰਾ ਕੰਮ ਸੰਦੀਪ ਹੀ ਕਰਦੀ ਆ।
ਆਹੋ। ਆਹੋ। ਆਹੋ, ਤੇ ਇਹ ਕਹਿੰਦੀ ਨਹੀਂ, ਇਹਨੂੰ ਕਿ ਆਪਣੀਆਂ ਚੀਜ਼ਾਂ ਲੈ ਕੇ ਆਵੇ, ਮੇਰੀਆਂ ਚੀਜ਼ਾਂ ਵਰਤਦੀ ਆ।
ਚੱਲ ਕੋਈ ਨੀ ਦੀਦੀ, ਚੀਜ਼ਾਂ ਆਪਾਂ ਦੇ ਦਾਂਗੇ, ਇੱਕ ਵਾਰੀ ਉੱਥੇ ਰੜੀ ਰਵੇ ਨਾ ਫੇਰ ਆ।
ਆਹੋ। ਆਹੋ, ਤੇ ਮੰਮੀ ਹੁਣ ਚੰਗੀ ਗੱਲ ਕਰਕੇ ਆਵੇ, ਇਹ ਨਾ ਕਵੇ ਚੱਲ ਕੁੜੀਏ ਤਿਆਰ ਹੋ ਤੇ ਨਾਲ ਚੱਲੀਏ।
ਤੁਹਾਨੂੰ ਤਾਂ ਮੈਂ ਕਹਿਣ ਡਈ ਕਿ ਤੁਸੀਂ ਨਾਲ ਹੀ ਚੱਲ ਜਾਂਦੇ।
ਮੈਂ ਤਾਂ ਕਿਹਾ ਚੱਲ ਕੀ ਐਵੇਂ ਵਾਧਾ ਵਧਾਉਣਾ, ਚੱਲ ਮੰਮੀ ਸਿਆਣੀ ਬਿਆਣੀ ਆਪੇ ਗੱਲ ਕਰ ਆਉਂਦੀ ਆ।
ਚੱਲ ਠੀਕ ਆ ਦੀਦੀ, ਮੈਂ ਵੀ ਜਾ ਕੇ ਫੁਲਕੇ ਲਾਵਾਂ।
ਹਾਂ, ਚੱਲ ਠੀਕ ਆ, ਮੈਂ ਵੀ ਕੋਈ ਕੰਮ ਕਰਾਂ।
ਬਹਿ ਜਾਓ ਮੰਮੀ, ਮੈਂ ਪਾਣੀ ਲੈ ਕੇ ਆਉਣੀ ਆ।
ਲੈ ਆ ਪੁੱਤ।
ਆ ਲਓ ਮੰਮੀ ਪਾਣੀ। ਘਰ ਮੰਮੀ ਠੀਕ ਠਾਕ ਹੀ ਸਾਰੇ?
ਸਭ ਠੀਕ ਠਾਕ ਆ।
ਤੇ ਤੁਸੀਂ ਨਾਲ ਲੈ ਆਉਣਾ ਕਿਸੇ ਨੂੰ।
ਕੀ ਕਰਨਾ ਸੀ ਨਾਲ?
ਭਾਬੀ ਨੂੰ ਲੈ ਆਉਂਦੇ ਨਾਲ।
ਕੰਮ ਕੁਮ ਡਈਆਂ ਸੀ ਕਰਨ।
ਅੱਛਾ ਅੱਛਾ।
ਨਾ ਤੇਰੀ ਸੱਸ ਲੱਭਣ ਡਈ ਆ, ਨਾ ਜਠਾਣੀ ਲੱਭਣ ਡਈ, ਕਿੱਥੇ ਗਈਆਂ ਨੇ?
ਉਹਨਾਂ ਦੀ ਮੰਮੀ ਮੈਂ ਤੁਹਾਨੂੰ ਕੀ ਦੱਸਾਂ, ਜਠਾਣੀ ਇੱਥੇ ਅੰਦਰ ਹੋਣੀ ਆ ਤੇ ਸੱਸ ਮੇਰੀ ਨਾ ਸਵੇਰ ਦੀ ਪਤਾ ਨਹੀਂ ਕਿੱਥੇ ਗਈ ਆ, ਨਵਾਂ ਸੂਟ ਪਾਇਆ ਸੀ, ਪਰਸ ਪਾ ਕੇ ਤੇ ਪਤਾ ਨਹੀਂ ਕਿੱਥੇ ਚਲ ਗਈ ਆ, ਦੱਸ ਕੇ ਨਹੀਂ ਗਏ ਹੈਗੇ।
ਹੂੰ। ਅੱਛਾ। ਅੱਛਾ। ਹੂੰ। ਉਹਨੂੰ ਪਤਾ ਤਾਂ ਨਹੀਂ ਲੱਗ ਗਿਆ ਕਿ ਤੇਰੀ ਮੰਮੀ ਨੇ ਆਉਣਾ?
ਉਹਨਾਂ ਨੂੰ ਪਤਾ ਸੀ ਕਿ ਇਹਦੀ ਮਾਂ ਨੇ ਆਉਣਾ ਵਾ।
ਤਾਂ ਹੀ ਫਿਰ ਚਲ ਗਈ ਹੋਣੀ ਆ ਕਿਤੇ।
ਉਹ ਚਲੋ ਕੋਈ ਗੱਲ ਨਹੀਂ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ।
ਦਲਜੀਤ ਕਿੱਥੇ ਆ?
ਉਹ ਮੰਮੀ ਇੱਥੇ ਹੀ ਹੋਣੇ ਆ, ਬਾਹਰ ਹਵੇਲੀ ਵੱਲ ਗਏ ਸੀ ਤੇ ਮੈਨੂੰ ਕਹਿਣ ਡੇ ਮੈਂ ਆਉਣਾ ਵਾ। ਮੈਂ ਸਗੋਂ ਦੱਸਿਆ ਉਹਨਾਂ ਨੂੰ ਕਿ ਮੰਮੀ ਨੇ ਆਉਣਾ ਵਾ ਤੇ ਚਾਹ ਪਾਣੀ ਦਾ ਸਮਾਨ ਦੇ ਗਏ ਸੀ ਮੈਨੂੰ, ਤੇ ਕਹਿਣ ਡੇ ਕੋਈ ਗੱਲ ਨਹੀਂ ਤੂੰ ਚਾਹ ਚੂ ਬਣਾ ਤੇ ਮੈਂ ਆਉਣਾ ਹਵੇਲੀਓਂ ਹੋ ਕੇ।
ਅੱਛਾ। ਠੀਕ ਆ।
ਮੰਮੀ ਬਾਕੀ ਦੀਆਂ ਗੱਲਾਂ ਤੁਹਾਨੂੰ ਮੈਂ ਬਾਅਦ ਚ ਦੱਸਦੀ ਆ, ਪਹਿਲਾਂ ਮੈਂ ਚਾਹ ਬਣਾ ਲਿਆਵਾਂ।
ਚੱਲ ਠੀਕ।
ਲੈ ਮੰਮੀ ਆਏ ਆ, ਮੈਨੂੰ ਪਤਾ ਹੀ ਨਹੀਂ ਲੱਗਾ।
ਹਾਂ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾ ਠੀਕ ਠਾਕ?
ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਠੀਕ ਠਾਕ ਆ, ਵਧੀਆ। ਤੁਸੀਂ ਦੱਸੋ,
ਠੀਕ ਆ, ਵਧੀਆ।
ਘਰ ਸਾਰੇ ਠੀਕ ਠਾਕ ਹੀ?
ਹਾਂ, ਸਭ ਠੀਕ ਠਾਕ ਆ, ਤੁਸੀਂ ਸੁਣਾਓ?
ਬਸ ਅਸੀਂ ਵੀ ਠੀਕ ਆ, ਵਧੀਆ ਵਾ।
ਹੋਰ ਮੰਮੀ ਗਈ ਕਿਤੇ?
ਹਾਂਜੀ ਮੰਮੀ ਗਏ ਸੀ, ਆਖਣ ਡੇ ਸੀਗੇ ਵੀ ਮੈਂ ਵਾਂਢੇ ਜਾਣਾ ਸੀਗਾ, ਚਲੋ ਹੋ ਆਓ।
ਅੱਛਾ।
ਹੋਰ ਤੁਸੀਂ ਦੱਸੋ?
ਹਾਂ, ਸਭ ਠੀਕ ਠਾਕ ਵਾ।
ਤੇ ਤੁਸੀਂ ਦੱਸਿਆ ਹੀ ਨਹੀਂ ਵੀ ਆਉਣਾ ਵਾ।
ਦੱਸਣਾ ਕੀ ਸੀ, ਮੈਂ ਚੁੱਪ ਕੀਤੀ ਆ ਗਈ ਆ। ਉੱਤੇ ਦੱਸਣ ਡਈ ਵੀ ਚਲੋ ਲੜ ਲੁੜ ਪਈਆਂ ਨੇ, ਤੇ ਕੀ ਗੱਲ ਹੋਈ ਆ ਮੈਨੂੰ ਵੀ ਦੱਸੋ, ਕਿਹੜੀ ਗੱਲੋਂ ਲੜਾਈ ਹੋਈ ਹੈ ਤੁਹਾਡੀ? ਆਂਦੀ ਸੱਸ ਵੀ ਬੜੀਆਂ ਗੱਲਾਂ ਕਰਦੀ ਹੈ।
ਉਹ ਨਹੀਂ ਨਹੀਂ ਮੰਮੀ ਜੀ, ਇਹੋ ਜਿਹੀ ਤੇ ਕੋਈ ਗੱਲ ਹੀ ਨਹੀਂ ਆ। ਮੈਂ ਤੇ ਇਹਨੂੰ ਭੈਣਾਂ ਵਾਂਗੂ ਹੀ ਰੱਖਦੀ ਆ। ਉਹ ਮੰਮੀ ਦਾ ਥੋੜਾ ਜਿਹਾ ਸੁਭਾਅ ਤੁਹਾਨੂੰ ਪਤਾ ਇਦਾਂ ਦਾ ਹੀ ਆ, ਉਹ ਤੇ ਮੇਰੇ ਨਾਲ ਵੀ ਇਦਾਂ ਹੀ ਕਰਦੇ ਆ। ਇਹਦਾ ਇਹ ਆ ਵੀ ਇਹ ਥੋੜਾ ਜਿਹਾ ਗੁੱਸਾ ਕਰ ਲੈਂਦੀ ਆ ਤੇ ਮੈਂ ਹੱਸ ਕੇ ਤੇ ਟਾਲ ਦਿੰਨੀ ਆ ਮੰਮੀ ਦੀ ਗੱਲ ਨੂੰ। ਗੱਲ ਤੇ ਏਡੀ ਵੱਡੀ ਕੋਈ ਵੀ ਨਹੀਂ ਹੈਗੀ ਜਿਹੜਾ ਤੁਹਾਨੂੰ ਆਉਣ ਦੀ ਨੌਬਤ ਆਈ ਇੱਥੋਂ ਤੱਕ।
ਵੇਖਾਂ ਕਿੱਡੀ ਚਲਾਕ ਬਣਦੀ ਹੁਣ, ਜਿੱਦਾਂ ਨਾ ਬੜੀ ਸੱਚੀ ਸਵਿਤਰੀ ਹੁੰਦੀ ਆ। ਮੰਮੀ ਮੰਮੀ ਕਰਨ ਡਈ ਆ। ਮੰਮੀ ਜੀ ਕੀ ਹਾਲ ਚਾਲ ਵਾ? ਕੋਈ ਗੱਲ ਨਹੀਂ, ਤੇਰੀਆਂ ਤੇ ਕਰਤੂਤਾਂ ਮੈਂ ਦੱਸਦੀ ਆ ਨਾ ਮੰਮੀ ਨੂੰ ਕਿ ਕੀ ਕੁਝ ਕਰਦੇ ਆ ਇੱਥੇ ਮੇਰੇ ਨਾਲ। ਨਾਲੇ ਮੰਮੀ ਨੂੰ ਕਿਹੜਾ ਨਹੀਂ ਪਤਾ, ਸਭ ਕੁਝ ਮੈਂ ਦੱਸਿਆ ਹੀ ਆ ਫੋਨ ਤੇ। ਹੁਣ ਨਾਲੇ ਆਮੋ ਸਾਹਮਣੇ ਗੱਲ ਹੋਊਗੀ ਨਾ ਤੇ ਪਤਾ ਫੇਰ ਹੀ ਲੱਗਣਾ ਇਹਨਾਂ ਨੂੰ। ਇੱਕ ਮੇਰੀ ਸੱਸ ਹੀ ਉਹ ਕਿੱਡੀ ਛੇਤੀ ਘਰੋਂ ਚੱਲ ਗਈ ਆ। ਕੋਈ ਗੱਲ ਨਹੀਂ, ਸ਼ਾਮ ਤੱਕ ਘਰ ਹੀ ਆਉਣਾ ਵਾ, ਕਿੱਥੇ ਜਾਣਾ ਵਾ? ਮੰਮੀ ਨੂੰ ਮੈਂ ਇੱਥੇ ਹੀ ਰੱਖੂੰਗੀ ਜਿੰਨਾ ਚਿਰ ਆਉਂਦੇ ਨਹੀਂ ਆ। ਅੱਜ ਮੈਂ ਨਾਲ ਹੀ ਜਾਊਂਗੀ ਮੰਮੀ ਦੇ, ਰਹਿਣਾ ਇੱਥੇ ਮੈਂ ਵੀ ਨਹੀਂ ਆ।
ਜਦੋਂ ਪੁੱਤ ਕਰਦੀ ਹੈ ਨਾ ਫੋਨ ਸੰਦੀਪ, ਉਦੋਂ ਕਹਿੰਦੀ ਮੈਨੂੰ ਸਮਾਨ ਨਹੀਂ ਵਰਤਣ ਦਿੰਦੇ। ਤੇ ਕਿਹੜੀ ਗ ਸਮਾਨ ਦੀ ਗੱਲ ਹੁੰਦੀ ਹੈ? ਉਦੋਂ ਜਦੋਂ ਰਿਸ਼ਤਾ ਹੋਇਆ ਸੀ ਨਾ, ਤੁਸੀਂ ਇਹੋ ਗੱਲ ਕਹੀ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਤੇ ਇਸੇ ਕਰਕੇ ਅਸੀਂ ਕੁਛ ਦਿੱਤਾ ਨਹੀਂ। ਤੇ ਜੇ ਤੁਸੀਂ ਕਹਿੰਦੇ ਤਾਂ ਅਸੀਂ ਲੈ ਦਾਂਗੇ, ਤੇ ਪਰ ਤੰਗੀ ਤਰ੍ਹਾਂ ਦਵੋ ਕੁੜੀ ਨੂੰ।
ਉਹ ਨਹੀਂ ਨਹੀਂ ਮੰਮੀ ਜੀ, ਇਹੋ ਜਿਹੀ ਤੇ ਕੋਈ ਗੱਲ ਹੀ ਨਹੀਂ ਹੈਗੀ। ਜਦੋਂ ਆਪਾਂ ਕਿਹਾ ਸੀ ਸਮਾਨ ਵੱਲੋਂ ਤੇ ਸਾਨੂੰ ਵੀ ਪਤਾ ਵਾ, ਨਾਲੇ ਸਾਰੀਆਂ ਚੀਜ਼ਾਂ ਤੇ ਘਰ ਦੇ ਵਿੱਚ ਹੈਗੀਆਂ ਵਾ, ਕਿਹੜੀ ਚੀਜ਼ ਨਹੀਂ ਵਰਤਣ ਨੂੰ ਦਿੰਦੇ ਅਸੀਂ? ਮੈਂ ਤੇ ਕਦੀ ਸਮਝਿਆ ਹੀ ਨਹੀਂ ਆ, ਮੈਂ ਤੇ ਆਪਣੀ ਭੈਣ ਬਣਾ ਕੇ ਰੱਖੀ ਆ, ਸਾਰੀਆਂ ਚੀਜ਼ਾਂ ਮੇਰੀਆਂ ਵਾ, ਜਿੱਦਾਂ ਮਰਜ਼ੀ ਵਰਤਦੀ ਆ। ਮੈਂ ਉਹਨੂੰ ਕਦੀ ਨਹੀਂ ਕਿਹਾ ਸਮਾਨ ਵੱਲੋਂ। ਆਹੋ ਮੰਮੀ ਆ ਇੱਕ ਦੋ ਵਾਰੀ ਕਿਤੇ ਕਹਿਤਾ ਹੋਊਗਾ, ਪਰ ਇਹ ਆ ਵੀ ਚੀਜ਼ਾਂ ਤੇ ਚਲੋ ਮੇਰੀਆਂ ਵਾ ਨਾ, ਜਿੱਦਾਂ ਮਰਜ਼ੀ ਵਰਤੀ ਜਾਵੇ। ਮੰਮੀ ਦੇ ਕਹਿਣ ਦੀ ਕਿਹੜੀ ਗੱਲ ਵਾ, ਮੰਮੀ ਤੇ ਐਵੇਂ ਹੀ ਕਹਿੰਦੇ ਰਹਿੰਦੇ ਆ।
ਉਹ ਤਾਂ ਤੁਹਾਡੇ ਵੱਲੋਂ ਕਹਿੰਦੀ ਸੀ, ਆਂਦੀ ਪ੍ਰੈਸ ਖੋਲੀ ਮੇਰੇ ਕੋਲ।
ਉਹ ਨਹੀਂ ਨਹੀਂ ਮੰਮੀ, ਇਹੋ ਜਿਹੀ ਤੇ ਕੋਈ ਗੱਲ ਨਹੀਂ ਹੈਗੀ। ਅੱਗੇ ਇੰਨਾ ਚਿਰ ਆਈ ਨੂੰ ਹੋਇਆ ਵਾ, ਅੱਗੇ ਕਿੰਨੀ ਕੁ ਇਹਦੇ ਕੋਲ ਮੈਂ ਚੀਜ਼ਾਂ ਖੋਹਣ ਡਈ ਆ। ਇਹ ਨਾ ਐਵੇਂ ਉਦਾਂ ਹੀ ਮਾਰਦੀ ਰਹਿੰਦੀ ਆ। ਬੇਸ਼ੱਕ ਤੁਸੀਂ ਪੁੱਛ ਲਓ ਉਹਨੂੰ।
ਕੋਈ ਨਹੀਂ, ਇੱਥੇ ਆਉਂਦੀ ਤੇ ਪੁੱਛਨੇ ਤੁਹਾਡੇ ਮੂੰਹ ਤੇ ਗੱਲ ਹੁੰਦੀ ਹੈ।
ਕੋਈ ਗੱਲ ਨਹੀਂ, ਪੁੱਛ ਲਿਓ। ਮੈਂ ਇਹੋ ਜਿਹੀ ਕੋਈ ਗੱਲ ਕੀਤੀ ਨਹੀਂ ਆ।
ਹਾਂ,
ਮੈਂ ਉਹਦੇ ਕੋਲ ਚੀਜ਼ ਖੋਹ ਸਕਦੀ ਆ? ਮੇਰੀ ਤੇ ਭੈਣਾਂ ਵਰਗੀ ਆ ਉਹ।
ਪਹਿਲਾਂ ਤਾਂ ਕਦੀ ਉਹਨੇ ਕਿਹਾ ਹੀ ਨਹੀਂ ਇਹੋ ਜਿਹੀ ਗੱਲ ਆ, ਹੁਣ ਹੀ ਕਹਿਣ ਲੱਗੀ, ਥੋੜ੍ਹੇ ਦਿਨ ਹੀ ਹੋ ਗਏ ਨੇ।
ਉੱਦਾਂ ਮੰਮੀ ਉਹਦਾ ਨਾ ਉੱਥੇ ਜਾਣ ਨੂੰ ਜੀਅ ਕਰਨ ਡਿਆ ਵਾ, ਉਹ ਤਾਂ ਕਰਕੇ ਇੱਦਾਂ ਕਰਨ ਡਈ ਆ।
ਨਹੀਂ
ਮੈਂ ਤੇ ਉਹਨੂੰ ਕਿਹਾ ਸੀ ਵੀ ਚੱਲ ਜੇ ਤੇਰਾ ਦਿਲ ਕਰਦਾ ਵਾ ਤੇ ਤੂੰ ਦੋ ਚਾਰ ਦਿਨ ਜਾ ਕੇ ਤੇ ਰਹਿ ਆ, ਏਦਾਂ ਬਹਾਨੇ ਜੇ ਨਾ ਬਣਾ।
ਨਹੀਂ, ਪਹਿਲਾਂ ਤਾਂ ਨਹੀਂ ਉਹਨੇ ਕਦੀ ਇੱਦਾਂ ਕਿਹਾ, ਹੁਣ ਹੀ ਲੱਗੀ ਹੈ ਕਹਿਣ ਜੇ ਤੇ ਕਿਹਾ ਵਾ ਤੇ।
ਉਹ ਨਹੀਂ ਨਹੀਂ, ਉੱਦਾਂ ਹੀ ਕਰਦੀ ਆ ਉਹ। ਉੱਦਾਂ ਜਾਣਾ ਵਾ ਤੇ ਚੱਲ ਦੋ ਚਾਰ ਦਿਨ ਚੱਲ ਜੇ।
ਹੁਣ ਕੀ ਪਤਾ ਤੂੰ ਤੰਗੀ ਦਿੰਦੀ ਹੈ ਕਿ ਸੱਸ ਤੇਰੀ ਦਿੰਦੀ ਹੈ, ਹੁਣ ਮੈਨੂੰ ਕੀ ਪਤਾ ਵਾ, ਉਹ ਤਾਂ ਰੋ ਰੋ ਦੱਸਦੀ ਮੈਨੂੰ ਸਾਰੀਆਂ ਗੱਲਾਂ।
ਮੰਮੀ ਮੈਨੂੰ ਕੀ ਲੋੜ ਵਾ ਤੰਗੀ ਦੇਣ ਦੀ ਦੱਸ? ਮੈਂ ਵੀ ਐਸੇ ਘਰ ਦੇ ਵਿੱਚ ਹੀ ਰਹਿਣਾ ਤੇ ਉਹਨੇ ਵੀ ਇੱਥੇ ਹੀ ਰਹਿਣਾ। ਜਿੰਨਾ ਮੇਰਾ ਇਹ ਘਰ ਦੇ ਵਿੱਚ ਹਿੱਸਾ ਵਾ ਨਾ, ਓਨਾ ਹੀ ਉਹਦਾ ਵਾ। ਤੇ ਮੈਨੂੰ ਕੀ ਲੋੜ ਵਾ ਤੰਗੀ ਦੇਣ ਦੀ ਦੱਸੋ?
ਆਹੋ, ਹਿੱਸਾ ਹਿੱਸਾ ਤੇ ਹੈ ਹੀ ਹੈ ਨਾ।
ਤੇ ਮੈਂ ਕਿਉਂ ਤੰਗੀ ਦੇਣੀ ਦੱਸੋ?
ਆ ਲਓ ਮੰਮੀ, ਪੀਓ ਚਾਹ।
ਪੀ ਲਈ।
ਪੀ ਲਓ ਮੰਮੀ ਚਾਹ, ਪੀਓ ਤੁਸੀਂ ਚਾਹ, ਮੈਂ ਜਰਾ ਕੁ ਬਾਹਰ ਵੇਖ ਲਾਂ ਕੰਮ ਕੋਈ।
ਪੀ ਲਓ ਤੁਸੀਂ।
ਨਹੀਂ ਕੋਈ ਨਹੀਂ, ਪੀਓ, ਮੈਂ ਪੀ ਲੈਣੀ।
ਮੰਮੀ ਵੇਖ ਲਓ, ਹੁਣ ਮੈਂ ਚਾਹ ਲੈ ਕੇ ਆਈ ਆ ਨਾ ਤੇ ਚਾਹ ਨਹੀਂ ਫੜੀ ਹੈਗੀ, ਤੇ ਬਾਅਦ ਚ ਕਹਿਣਾ ਵਾ ਮੈਨੂੰ ਪੁੱਛਦੀ ਨਹੀਂ ਐ।
ਸੰਦੀਪ, ਹੁਣ ਮੈਨੂੰ ਨਹੀਂ ਪਤਾ ਵੀ ਤੂੰ ਝੂਠ ਬੋਲਣ ਡਈ ਆ ਕਿ ਉਹ ਬੋਲਣ ਡਈ ਆ। ਉਹ ਤੇ ਬੜੀਆਂ ਸੋਹਣੀਆਂ ਗੱਲਾਂ ਕਰਨ ਡਈ ਆ, ਆਂਦੀ ਮੈਂ ਤਾਂ ਭੈਣ ਬਣਾ ਕੇ ਰੱਖਿਆ ਵਾ।
ਮੰਮੀ ਸਭ ਕੁਝ ਤੁਹਾਨੂੰ ਝੂਠ ਬੋਲ ਕੇ ਗਈ ਆ ਉਹ। ਉਹਨੇ ਤੇ ਹੁਣ ਸੱਚੀ ਹੋਣਾ ਹੀ, ਤੇ ਤੁਸੀਂ ਵੀ ਉਹਦੇ ਮਗਰ ਲੱਗ ਗਏ।
ਮੈਨੂੰ ਹੁਣ ਕੀ ਪਤਾ ਵਾ, ਉਹ ਤੇ ਆਉਂ ਸੱਚੀ ਹੋਈ ਆ, ਜਿੱਦਾਂ ਪਿਆਰ ਨਾਲ ਡਈ ਜਾਂਦੀ, ਮੇਰੀ ਕੋਈ ਗੱਲ ਹੀ ਨਹੀਂ, ਮੈਂ ਸੱਸ ਹੀ ਕਹਿੰਦੀ ਜੋ ਕਹਿੰਦੀ, ਮੈਂ ਕਹਿੰਦੀ ਨਹੀਂ।
ਵੇਖ ਲਓ ਮੰਮੀ ਕਿੱਡੀ ਚਲਾਕ ਬਣਦੀ ਹੁਣ।
ਹਾਂ, ਆਂਦੀ ਮੈਂ ਤਾਂ ਕਦੀ ਸਮਾਨ ਤੋਂ ਰੋਕਿਆ ਹੀ ਨਹੀਂ ਆ, ਮੰਮੀ ਕਹਿ ਕੂ ਦਿੰਦੀ ਆ ਮਾੜਾ ਮੋਟਾ।
ਮੈਨੂੰ ਝੂਠੀ ਪਾਤਾ ਨਾ।
ਹਾਂ।
ਤੁਸੀਂ ਵੀ ਸਿਆਣੇ ਆ, ਮੈਂ ਤੁਹਾਡੇ ਨਾਲ ਝੂਠ ਬੋਲਣਾ ਸੀ? ਮੈਨੂੰ ਕੀ ਲੋੜ ਆ ਇੱਥੋਂ ਜਾਣ ਦੀ, ਇੰਨਾ ਸੋਹਣਾ ਘਰ ਬਣਿਆ ਵਾ। ਜਦੋਂ ਮੈਨੂੰ ਇਹ ਤੰਗੀ ਦਿੰਦੀਆਂ ਵਾ ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਮੈਨੂੰ ਲੈ ਜਾਓ ਇੱਥੋਂ ਆ ਕੇ।
ਆਹ ਹੁਣ ਮੈਨੂੰ ਕੀ ਪਤਾ ਵਾ।
ਮੰਮੀ ਤੁਸੀਂ ਨਾ ਇਹਨਾਂ ਦੇ ਮਗਰ ਲੱਗਿਓ।
ਨਹੀਂ, ਮੈਨੂੰ ਕੀ ਲੋੜ ਆ ਉਹਨਾਂ ਦੀ ਮਗਰ ਲੱਗਣ ਦੀ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਠੀਕ ਠਾਕ ਜੀ?
ਹਾਂ ਠੀਕ ਠਾਕ, ਤੂੰ ਸੁਣਾ?
ਕਦੋਂ ਦੇ ਆਏ ਹੋ?
ਹੁਣੇ ਹੀ ਆਏ ਹਜੇ।
ਠੀਕ, ਮੈਂ ਤਾਂ ਹਵੇਲੀ ਸੀ, ਮੈਨੂੰ ਪਤਾ ਨਹੀਂ ਲੱਗਾ ਕਦੋਂ ਆ ਗਏ ਤੁਸੀਂ।
ਠੀਕ ਆ।
ਮੈਂ ਤਾਂ ਵੇਖਣ ਡਿਆ ਸੀ ਤੇ ਤੁਸੀਂ ਫੋਨ ਕਰਦੇ ਵੀ ਆਏ ਨਹੀਂ ਅੱਗੋਂ ਲੈਣ।
ਮੈਂ ਨਾ ਪੁੱਛਣ ਡਈ ਸੀ, ਕਹਿੰਦੀ ਹਵੇਲੀ ਵੱਲ ਨੂੰ। ਚੱਲ ਕੋਈ ਨਹੀਂ, ਮੈਂ ਆ ਗਈ।
ਤੁਸੀਂ ਤੁਰ ਕੇ ਆ ਗਏ ਹੋ ਤੁਹਾਡੇ ਤੋਂ ਤੇ।
ਤਾਂ ਕੀ ਆ, ਇੰਨਾ ਕੁ ਤੁਰਨਾ ਕੀ ਹੋ ਜਾਂਦਾ।
ਠੀਕ ਹੈ ਠੀਕ ਹੈ।
ਹਾਂ।
ਪਾਣੀ ਲਿਆਵਾਂ?
ਕੀ ਗੱਲਾਂ? ਨਹੀਂ, ਪਾਣੀ ਤਾਂ ਨਹੀਂ ਪੀਣਾ। ਕੀ ਗੱਲਾਂ ਪਤਾ ਚੱਲਣ ਡੀਆਂ?
ਗੱਲਾਂ ਬਾਤਾਂ ਕੀ ਚੱਲਣੀਆਂ ਵਾ, ਦਲਜਿੰਦਰ ਦੀਦੀ ਆਏ ਸੀ ਇੱਥੇ।
ਅੱਛਾ।
ਮੰਮੀ ਨੂੰ ਨਾ ਹੁਣ ਝੂਠ ਹੀ ਬੋਲ ਗਏ ਆ ਕਿ ਸੰਦੀਪ ਗਲਤ ਵਾ। ਮੈਂ ਤੇ ਕਦੀ ਉਹਨੂੰ ਕੁਝ ਕਿਹਾ ਨਹੀਂ ਆ, ਕੁਝ ਮੰਗਿਆ ਨਹੀਂ ਆ। ਵੇਖ ਲਓ ਹੁਣ ਉਹਨਾਂ ਦਾ ਹਾਲ, ਮੈਨੂੰ ਝੂਠੀ ਪਾਤਾ ਨਾ ਉਹਨਾਂ ਨੇ।
ਮੰਮੀ ਮੈਂ ਤੈਨੂੰ ਇਹੋ ਸਮਝਾਉਂਦਾ ਰਹਿਣਾ ਵਾ, ਘਰ 'ਚ ਸੌ ਗੱਲਾਂ ਬਾਤਾਂ ਹੋ ਜਾਂਦੀਆਂ ਵਾ। ਹੁਣ ਨਿੱਕੀ ਜੀ ਗੱਲ ਤੋਂ ਚੁੱਕ ਕੇ ਪਿੰਡ ਥੋੜ੍ਹੀ ਚੱਲ ਜਾਣਾ ਵਾ। ਹੁਣ ਜੇ ਮੰਮੀ ਕੋ ਕਹਿ ਦਿੰਦੀ ਆ ਮੈਨੂੰ ਸੁਣ ਲੈ।
ਆਹੋ, ਸੁਣਨੀਆਂ ਹੀ ਪੈਂਦੀਆਂ ਹੀ ਨੇ। ਚੱਲ ਵਾਧਾ ਘਾਟਾ
ਸੰਦੀਪ ਏਦਾਂ ਨਹੀਂ ਕਰੀ, ਦੱਸ ਮੰਮੀ ਵੀ ਠੀਕ ਕਹਿਣ ਡਈ ਆ। ਤੂੰ ਨਹੀਂ ਮੰਮੀ ਨੇ ਮੈਨੂੰ ਆ ਕੇ ਲੈ ਜਾਣਾ ਵਾ।
ਵਾਧਾ ਘਾਟਾ ਹੋ ਹੀ ਜਾਂਦਾ।
ਤੇ ਜਾਣਾ ਹੀ ਆ ਮੈਂ ਮੰਮੀ ਦੇ ਨਾਲ, ਮੈਂ ਨੀ ਗਾ ਰਹਿਣਾ ਹੈਗਾ ਇੱਥੇ।
ਤੁਸੀਂ ਦੱਸੋ ਮੰਮੀ ਕੀ ਕਰਨਾ ਵਾ?
ਮੈਂ ਤਾਂ ਕਹਿੰਦੀ ਚਲ ਆਪਣੇ ਘਰ ਰਵੇ। ਹੈਂ, ਮੈਂ ਤੇ ਨਹੀਂ।
ਉਹ ਤੇ ਕਹਿੰਦੀ ਵੀ ਮੰਮੀ ਨੇ ਮੈਨੂੰ ਆ ਕੇ ਲੈ ਜਾਣਾ ਵਾ, ਮੰਮੀ ਇਦਾਂ ਕਹਿੰਦੀ ਮੈਨੂੰ ਫੋਨ ਤੇ।
ਹੁਣ ਮੈਂ ਤੇ ਪੁੱਤ ਇਹੋ ਗੱਲ ਕਰਨ ਆਈ ਆ ਨਾ, ਪੁੱਛਣ ਆਈ ਵੀ ਕਿਹਦਾ ਕਸੂਰ ਵਾ, ਇਹਨਾਂ ਦਾ ਕਸੂਰ ਆ।
ਹੁਣ ਮੰਮੀ ਮੈਨੂੰ ਲੱਗਦਾ ਮਾਸੀ ਕੋਲ ਚਲ ਗਈ ਆ, ਮੰਮੀ ਇੱਥੇ ਹੈ ਹੀ ਨਹੀਂ ਆ।
ਪਰ ਮੰਮੀ ਦਾ ਤਾਂ ਇਹ ਤਾਂ ਫਰਜ਼ ਹੀ ਨਾ ਘਰ ਰਹਿਣ ਦਾ, ਜਦੋਂ ਪਤਾ ਸੀ ਵੀ ਆਉਣ ਲੱਗੀ ਆ, ਪਤਾ ਉਹਨੂੰ ਸਾਰਾ ਹੀ ਹੋਣਾ ਵਾ।
ਪਤਾ ਤਾਂ ਚਲੋ ਹੈਗਾ ਹੀ ਮੰਮੀ, ਹੁਣ ਸਾਨੂੰ ਕੀ ਪਤਾ ਕੀ ਕੰਮ ਪੈ ਗਿਆ ਵਾ।
ਆਹੋ,
ਜਾਣ ਕੇ ਹੀ ਗਏ ਆ।
ਪਰ ਨਹੀਂ ਨਾ, ਜਾਣ ਕੇ ਫਿਰ ਗਏ ਹੋਣਗੇ ਵੀ ਚਲੋ ਫਰਜ਼ ਹੀ ਉਹਨਾਂ ਦਾ ਵੀ ਘਰ ਬਹਿ ਜਾਓ ਤੁਸੀਂ ਜੇ ਪ੍ਰਾਹੁਣੀ ਆਉਣ ਲੱਗੇ।
ਉਹ ਚਲੋ ਮੰਮੀ ਗੱਲਬਾਤ ਕਰ ਵੀ ਦਿੰਦੀ ਆ, ਹੁਣ ਮੈਨੂੰ ਨਹੀਂ ਪਤਾ ਇੱਕ ਦੋ ਵਾਰੀ ਭਾਬੀ ਨਾਲ ਵੀ ਹੋਈ ਹੈ, ਚਲੋ ਹੋ ਹੀ ਜਾਂਦੀਆਂ ਵਾ। ਹੁਣ ਇਹਦਾ ਮਤਲਬ ਇਹ ਥੋੜੀ ਆ ਆਪਣਾ ਘਰ ਛੱਡ ਕੇ ਚੱਲ ਜਾਣਾ ਵਾ।
ਉਹ ਤਾਂ ਸੱਸ ਤੇਰੀ ਹੁੰਦੀ ਨਾ ਘਰ ਤੇ ਮੈਂ ਤੈਨੂੰ ਲੈ ਵੀ ਜਾਂਦੀ ਨਾਲ, ਨਾਲੇ ਉਹਦੇ ਨਾਲ ਕੋਈ ਗੱਲਬਾਤ ਕਰਦੀ, ਫੇਰ ਹੀ ਤੈਨੂੰ ਖੜਨਾ ਸੀ।
ਮੰਮੀ ਹੁਣ ਤੁਸੀਂ ਵੀ ਮੁੱਕਰ ਗਏ ਆ, ਮੈਂ ਤਿਆਰੀ ਕਰਕੇ ਬੈਠੀ ਆ ਕਿ ਤੁਹਾਡੇ ਨਾਲ ਹੀ ਜਾਣਾ ਵਾ।
ਪੁੱਤ ਏਦਾਂ ਨਹੀਂ ਜਾਈਦਾ ਹੋਈਦਾ।
ਸੰਦੀਪ ਕੀ ਕਰਨ ਜਾਣਾ ਉੱਥੇ ਦੱਸ ਭਲਾ? ਆਪਣਾ ਘਰ ਛੱਡ ਕੇ ਜਾਇਆ ਜਾਂਦਾ ਵਾ? ਇਹੋ ਮੈਂ ਸਮਝਾਉਣ ਡਿਆ ਇਹਨੂੰ।
ਕੋਈ ਗੱਲ ਨਹੀਂ, ਸੱਸ ਤੇਰੀ ਮੰਮੀ ਆਊਗੀ ਨਾ ਤੇ ਉਹਦੇ ਨਾਲ ਮੈਂ ਗੱਲ ਕਰਾਂਗੀ ਵੀ ਕੀ ਕ- ਚਲੋ ਇਹਦਾ ਕਸੂਰ ਕੀ ਹੈ।
ਕੋਈ ਗੱਲ ਨਹੀਂ ਮੰਮੀ, ਉਹਨਾਂ ਤੋਂ ਹੋਣਾ ਲੇਟ, ਤੇ ਹੁਣ ਮਾਸੀ ਕੋਲ ਚੱਲ ਗਏ ਆ, ਅਸੀਂ ਅੱਜ ਆਉਣਾ ਕਿ ਨਹੀਂ ਆਉਣਾ?
ਚਲ ਕੋਈ ਗੱਲ ਨਹੀਂ, ਫੇਰ ਮੈਂ ਆ ਜਾਂਗੀ ਕਿਸੇ ਦਿਨ।
ਇਹਨੂੰ ਸਮਝਾਓ ਨਾ ਕੁਝ।
ਮੈਂ ਤਾਂ ਕਹਿਣ ਡਈ ਆਂ ਵੀ ਪੁੱਤ ਕੋਈ ਗੱਲ ਨਹੀਂ, ਏਡੀ ਕਾਹਲੇ ਨਹੀਂ ਹੋਈਦਾ ਹੋਈਦਾ, ਠੀਕ ਆ ਨਾ? ਆਊਗੀ ਨਾ ਸੱਸ ਤੇਰੀ ਕੱਲ੍ਹ ਪਰਸੋਂ ਤੱਕ, ਫੇਰ ਮੈਂ ਆ ਜਾਂਗੀ, ਕੋਈ ਗੱਲ ਨਹੀਂ।
ਮੰਮੀ ਕੋਈ ਗੱਲ ਨਹੀਂ, ਉਡੀਕ ਲਓ ਹਾਂ, ਸ਼ਾਮਾਂ ਤੱਕ ਆ ਹੀ ਜਾਣਾ ਮੰਮੀ ਨੇ।
ਪੁੱਤ ਏਦਾਂ ਨਹੀਂ ਕਰੀਦਾ ਹੋਈਦਾ, ਸਿਆਣੇ ਬਣੀਦਾ ਹੋਈਦਾ ਵਾ।
ਮੰਮੀ, ਮੁੱਕ ਦੀ ਗੱਲ ਇਹੋ ਹੀ ਆ ਨਾ ਕਿ ਤੁਸੀਂ ਨਹੀਂ ਖੜਨਾ ਮੈਨੂੰ ਨਾਲ।
ਕੋਈ ਨਹੀਂ ਖੜਨਾ ਵਾ, ਖੜਨਾ ਕਿਉਂ ਨਹੀਂ?
ਕੋਈ ਗੱਲ ਨਹੀਂ ਸੰਦੀਪ, ਆਪਾਂ ਜਾਵਾਂਗੇ, ਉਦਾਂ ਮਿਲ ਕੇ ਆ ਜਾਂਗੇ।
ਆਹੋ, ਆਇਓ ਦੋਵੇਂ ਜਾਣੇ। ਕੋਈ ਗੱਲ ਨਹੀਂ, ਗੱਲ ਕਰਕੇ ਸੱਸ ਨਾ ਫੇਰ ਹੀ ਪੁੱਤ ਕਿਸੇ ਪਾਸੇ ਲੱਗੀਦਾ ਹੋਈਦਾ। ਐਦਾਂ ਥੋੜਾ ਤੈਨੂੰ ਮੈਂ ਚੁੱਕ ਕੇ ਮੂੰਹ ਤੇ ਲੈ ਜਾ।
ਚਲੋ ਠੀਕ ਆ ਮੰਮੀ, ਮਰਜ਼ੀ ਤੁਹਾਡੀ, ਹੁਣ ਨਹੀਂ ਮੈਂ ਆਉਂਦੀ ਫਿਰ ਤੁਹਾਡੇ ਕੋਲ।
ਲੈ,
ਐਦਾਂ ਗੁੱਸਾ ਕਰਦੀ ਹੈ ਮੰਮੀ, ਮੈਂ ਵੀ ਇਦਾਂ ਸਮਝਾਇਆ ਇਹਨੂੰ।
ਤੇਰੀ ਮੰਮੀ ਘਰ ਹੁੰਦੀ ਨਾ ਤੇ ਗੱਲ ਹੋਰ ਹੁੰਦੀ ਹੈ।
ਕੋਈ ਗੱਲ ਨਹੀਂ ਮੰਮੀ, ਇਹਨੂੰ ਮੈਂ ਸਮਝਾ ਲੂੰਗਾ। ਤੁਸੀਂ ਨਾ ਟਾਈਮ ਨਾਲ ਚੱਲ ਜਿਓ, ਮੈਂ ਤੁਹਾਨੂੰ ਛੱਡ ਆਊਂਗਾ ਅੱਡੇ ਤੇ, ਠੀਕ ਹੈ ਨਾ?
ਠੀਕ ਆ, ਹਨੇਰਾ ਹੋ ਨਹੀਂ ਹਨੇਰਾ ਹੋਏ ਨਾ।
ਉੱਦਾਂ ਰਹਿਣਾ ਸੌ ਵਾਰੀ ਰਹੋ, ਪਰ ਉਹ ਕੰਮ ਨਹੀਂ ਕਰਨਾ ਆਪਾਂ ਵੀ ਇਹਨੂੰ ਲੈ ਜਾਣਾ।
ਕੱਲੀਆਂ ਨੇ ਕੱਲੀਆਂ ਨੇ ਕੁੜੀਆਂ ਘਰ।
ਤਾਂ ਹੀ ਮੈਂ ਕਹਿਣ ਡਿਆ, ਮੈਨੂੰ ਪਤਾ ਤੁਸੀਂ ਰਹਿਣਾ ਤਾਂ ਹੈ ਨਹੀਂ ਆ।
ਕੋਈ ਗੱਲ ਨਹੀਂ, ਫੇਰ ਆ ਜਾਂਗੇ ਕਿਸੇ ਦਿਨ।
ਬੜਾ ਸੋਹਣਾ ਕੰਮ ਕੀਤਾ ਤੁਸੀਂ ਏਦਾਂ।
ਨਹੀਂ, ਮੈਂ ਕੀ ਕੀਤਾ ਹੁਣ?
ਬੜੇ ਸੱਚੇ ਸਵਿਤਰੇ ਬਣ ਡੇ ਮੰਮੀ ਦੇ ਸਾਹਮਣੇ ਕਿ ਮੈਂ ਤੇ ਕੁਝ ਕਰਦੀ ਨਹੀਂ ਆ, ਸਭ ਕੁਝ ਤੁਸੀਂ ਕਰਨ ਡੇ ਸੀ ਨਾ, ਤੇ ਦੱਸ ਦਿੰਦੇ ਹੁਣ ਮੰਮੀ ਨੂੰ ਸੱਚ।
ਨਹੀਂ, ਮੈਂ ਤੇਰੇ ਵਰਗੀ ਨਹੀਂ ਹੈਗੀ ਵੀ ਜਿਹੜੀ ਰਿਸ਼ਤੇਦਾਰਾਂ ਨਾਲ ਵੀ ਬਣਾ ਕੇ ਨਾ ਰੱਖਾਂ। ਤੂੰ ਤੇ ਮੇਰੇ ਆਇਆਂ ਦੀ ਇੱਜ਼ਤ ਨਹੀਂ ਕਰਦੀ, ਪਰ ਮੈਨੂੰ ਇੰਨੀ ਕੁ ਅਕਲ ਹੈਗੀ ਆ ਵੀ ਆਏ ਗਏ ਨਾਲ ਕਿੱਦਾਂ ਬੋਲਣਾ ਵਾ, ਠੀਕ ਆ ਨਾ?
ਬਹੁਤ ਤੁਹਾਨੂੰ ਬੋਲਣਾ ਆਉਂਦਾ ਵਾ ਕਿ ਪਤਾ ਲੱਗ ਹੀ ਗਿਆ ਮੈਨੂੰ ਅੱਜ।
ਪਤਾ ਲੱਗ ਗਿਆ ਵਾ ਨਾ, ਤੇ ਗਾਂਹ ਤੋਂ ਨਾ ਹੁਣ ਸੋਚ ਸਮਝ ਕੇ ਮੇਰੇ ਨਾਲ ਮੱਥਾ ਲਾਇਆ ਕਰ, ਠੀਕ ਆ ਨਾ? ਤੇ ਨਾਲੇ ਬੜਾ ਕਹਿੰਦੀ ਸੀ ਮੈਂ ਚੱਲ ਜਾਣਾ ਇੱਥੋਂ, ਮੇਰੀ ਮੰਮੀ ਨੇ ਮੈਨੂੰ ਲੈਣ ਆਉਣਾ। ਖੜਿਆ ਨਹੀਂ ਹੁਣ ਤੇਰੀ ਮੰਮੀ ਨੇ, ਛੱਡ ਗਈ ਨਾ ਇੱਥੇ ਹੀ, ਕੋਈ ਨਹੀਂ ਖੜਦਾ ਹੁੰਦਾ।
ਮੰਮੀ ਨੇ ਤੇ ਲੈ ਜਾਣਾ ਸੀ ਮੈਨੂੰ, ਆ ਤੁਹਾਡੀ ਵਜ੍ਹਾ ਕਰਕੇ ਨਹੀਂ ਖੜਿਆ। ਨਾਲੇ ਨਾ ਬਹੁਤੇ ਸੱਚੇ ਸਵਿਤਰੇ ਨਾ ਬਣੋ। ਮੰਮੀ ਨੂੰ ਵੀ ਤੁਸੀਂ ਭੇਜਿਆ ਨਾ ਇੱਥੋਂ ਕਿ ਉਹਦੀ ਮਾਂ ਆਉਣ ਲੱਗੀ ਆ ਤੇ ਤੁਸੀਂ ਇੱਥੋਂ ਨਿਕਲ ਜਾਓ, ਸ਼ਾਮਾਂ ਨੂੰ ਆ ਜਿਓ, ਤੇ ਮੰਮੀ ਹਜੇ ਤੱਕ ਨਹੀਂ ਆਈ। ਮੈਨੂੰ ਸਭ ਪਤਾ ਵਾ ਤੁਹਾਡਾ ਕੀ ਕਰਦੇ ਫਿਰਦੇ ਤੁਸੀਂ।
ਨਹੀਂ, ਤੇਰੀ ਮਾਂ ਦੇ ਡਰ ਤੋਂ ਹੁਣ ਮੰਮੀ ਨੇ ਜਾਣਾ ਆਉਣਾ ਥੋੜੀ ਛੱਡ ਦੇਣਾ ਵਾ ਵੀ ਜੇ ਤੇਰੀ ਮਾਂ ਨੇ ਆਉਣਾ ਵਾ ਤੇ ਉਹਨੇ ਕਿਤੇ ਜਾਣਾ ਹੀ ਨਹੀਂ ਆ। ਉਹਨੇ ਪਹਿਲਾਂ ਵੀ ਜਾਣਾ ਹੀ ਸੀ ਤੇ ਉਹ ਚਲ ਗਈ, ਤੇ ਫਿਰ ਕੀ ਹੋ ਗਿਆ ਚਲ ਗਈ ਤੇ?
ਆਹੋ, ਮੰਮੀ ਨੇ ਅੱਜ ਹੀ ਜਾਣਾ ਸੀ ਨਾ, ਅੱਜ ਹੀ ਉਹਨਾਂ ਨੂੰ ਕੰਮ ਪੈ ਗਿਆ ਸੀ, ਅੱਜ ਹੀ ਜੀ ਕਰਨ ਡੇ ਉਹਨਾਂ ਦਾ ਜਾਣ ਨੂੰ।
ਜੇ ਤੇਰੀ ਮਾਂ ਆ ਸਕਦੀ ਆ ਤੇ ਮੰਮੀ ਨਹੀਂ ਜਾ ਸਕਦੀ? ਪੈ ਗਿਆ ਹੋਊ ਮੰਮੀ ਨੂੰ ਕੰਮ ਤੇ ਮੰਮੀ ਚਲ ਗਈ।
ਤੁਹਾਨੂੰ ਪਤਾ ਲੱਗ ਗਿਆ ਸੀ ਕਿ ਇਹਦੀ ਮਾਂ ਆਉਣ ਵਾਲੀ ਆ, ਉਸੇ ਵੇਲੇ ਕੰਨ 'ਚ ਫੂਕ ਮਾਰਤੀ ਆ ਕਿ ਮੰਮੀ ਤੁਸੀਂ ਇੱਥੋਂ ਚੱਲ ਜਾਓ।
ਬੱਲੇ, ਅਸੀਂ ਡਰਦੇ ਜੂਗਾ ਤੇਰੀ ਮਾਂ ਕੋਲੋਂ ਵੀ ਜਿਹੜੀ ਉਹਨਾਂ ਨੇ ਚਲ ਜਾਣਾ ਸੀਗਾ? ਐਡੇ ਨਹੀਂ ਅਸੀਂ ਡਰਨ ਵਾਲੇ ਹੈਗੇ, ਠੀਕ ਆ ਨਾ?
ਕੋਈ ਗੱਲ ਨਹੀਂ, ਜੇ ਨਹੀਂ ਨਾ ਡਰਦੇ ਤੇ ਡਰਾ ਦੂੰਗੀ ਫਿਰ।
ਕੋਈ ਨਹੀਂ, ਕਰ ਲਾ ਤੂੰ ਜੋ ਤੇ ਕੋ ਹੁੰਦਾ ਵਾ। ਜਿੰਨਾ ਕੁ ਅੱਜ ਤੇਰੀ ਮਾਂ ਕਰ ਗਈ ਆ ਨਾ, ਇੰਨਾ ਕੁ ਇਹਨੇ ਮੁੜ ਕੇ ਕਰ ਲੈਣਾ ਵਾ। ਪਤਾ ਲੱਗ ਗਿਆ ਵਾ ਮੈਨੂੰ ਕਿੰਨੇ ਕੁ ਪਾਣੀ ਚ ਵਾ ਉਹ।
ਕੋਈ ਗੱਲ ਨਹੀਂ, ਜੇ ਤੁਸੀਂ ਆਪਣੇ ਸਮਾਨ ਦਾ ਮਾਣ ਕਰਦੇ ਆ ਨਾ, ਸਮਾਨ ਹੁਣ ਮੈਂ ਲਿਆ ਕੇ ਵਿਖਾਉਂਗੀ ਕਿੱਦਾਂ ਲਿਆਈਦਾ ਵਾ।
ਤੇ ਲੈ ਆ, ਕਿਹਨੂੰ ਸਾਨ ਕਰਨਾ ਵਾ? ਲਿਆਏਂਗੀ, ਵਰਤੇਂਗੀ, ਨਾਲੇ ਪਤਾ ਲੱਗੂਗਾ ਵੀ ਸਮਾਨ ਕਿੱਦਾਂ ਵਰਤੀਦਾ ਵਾ।
ਕੋਈ ਗੱਲ ਨਹੀਂ, ਮੰਮੀ ਨੂੰ ਵੀ ਆ ਲੈਣ ਦਿਓ, ਉਹਨਾਂ ਨੂੰ ਵੀ ਦੱਸਦੀ ਆ ਨਾ ਮੈਂ।
ਨੀ ਜਾ ਜਾ, ਦੱਸ ਨੀ ਜੋ ਦੱਸਣਾ ਵਾ, ਡਰ ਨਹੀਂ ਪਿਆ ਤੇਰਾ? ਨਾਲੇ ਮੰਮੀ ਤੇਰੇ ਕੋ ਬਹੁਤ ਡਰਦੀ ਆ ਨਾ, ਲੱਗੀ ਗੱਲਾਂ ਕਰਨ ਵੱਡੀ। ਹੁਣ ਮਾਂ ਨੇ ਖੜਿਆ ਨਹੀਂ ਆ ਤੇ ਆ ਕੇ ਮੇਰੇ ਦੁਆਲੇ ਹੋ ਗਈ ਆ। ਚੱਲ ਉਦਾਂ ਤੇ ਇੱਕ ਗੱਲੋਂ ਚੰਗਾ ਵਾ, ਜਿਹੜੀ ਨਾ ਮੈਂ ਇਹਦੀ ਮਾਂ ਸਾਹਮਣੇ ਨਾ ਸੱਚੀ ਬਣ ਗਈ ਆ। ਇਹ ਆ ਉਦਾਂ ਤੇ ਇਹਨੇ ਇੱਥੋਂ ਚੱਲ ਜਾਣਾ ਸੀਗਾ, ਹੁਣ ਜਾਊਗੀ ਤੇ ਨਾ ਸਮਾਨ ਤੇ ਲੈ ਕੇ ਆਊਗੀ ਨਾ।